ਹਾਂਜੀ ਦੋਸਤੋ, ਅੱਜ ਰੀਲ ਬਣਾ ਰਹੇ ਆਪਾਂ ਅਰਜਨ ਦੇ ਦਰਖਤ ਤੇ। ਤੇ ਵੀਡੀਓ ਨੂੰ ਕਰ ਲਿਓ, ਰੀਲ ਨੂੰ ਕਰ ਦਿਓ ਵੱਧ ਤੋਂ ਸ਼ੇਅਰ, ਤਾਂ ਕਿਸੇ ਵੀਰ ਦਾ ਭਲਾ ਹੋ ਸਕੇ। ਤੇ ਅਰਜਨ ਦਰਖਤ ਜ਼ਰੂਰ ਲਾਇਆ ਕਰੋ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਤੁਹਾਨੂੰ ਇਹਦੇ ਲਾਭ ਕੀ ਆ ਅਰਜਨ ਦੇ ਦਰਖਤ ਦੇ। ਜਿਹੜੇ ਆਪਣੇ ਕੈਸਟਰੋਲ ਵਗੈਰਾ ਵਧੇ ਹੁੰਦੇ, ਬੈਡ ਕੈਸਟਰੋਲ, ਟਰਾਈਕੋਲੈਸਟਰੋਲ ਵਗੈਰਾ, ਤੇ ਉਹਨੂੰ ਇਹ ਕੰਟਰੋਲ ਕਰਦੀ ਆ। ਅਰਜਨ ਦੀ ਛਿੱਲ ਹੁੰਦੀ ਜਿਹੜੀ ਅਰਜਨ ਛਾਲ, ਜਿਹੜੀ ਆਪਾਂ ਵਰਤਦੇ ਹਾਂ ਵੈਸੇ ਮੰਡੀਓਂ ਲੈ ਕੇ ਚਾਹ ਵਿੱਚ ਪਾਉਂਦੇ ਹਾਂ ਖੂਨ ਨੂੰ ਪਤਲਾ ਕਰਨ ਲਈ, ਬਲੋਕੇਜ ਨੂੰ, ਹਾਰਟ ਦੀ ਬਲੋਕੇਜ ਨੂੰ ਖੋਲ੍ਹਣ ਲਈ। ਤੇ ਆਪਾਂ ਇਹ ਕੁਦਰਤੀ ਰੂਪ ਵਿੱਚ ਵੀ ਇਹਨੂੰ ਵਰਤ ਸਕਦੇ ਹਾਂ ਆਪਾਂ ਅਰਜਨ ਦੀ ਛਿੱਲ, ਅਰਜਨ ਦੇ ਦਰਖਤ। ਇੱਦਾਂ ਅਮਰੂਦ ਦੇ ਪੱਤੇ ਕਿਹੜੇ ਹੁੰਦੇ ਆ, ਇੱਦਾਂ ਅਮਰੂਦ ਦੇ ਪੱਤਿਆਂ ਦੇ ਵਰਗੇ ਹੁੰਦੇ ਆ, ਦੇਖ ਸਕਦੇ ਹੋ ਤੁਸੀਂ। ਤੇ ਇੱਦਾਂ ਇਹਦੀ ਛਿੱਲ ਜਿਹੀ ਹੁੰਦੀ ਆ, ਤੁਸੀਂ ਪਛਾਣ ਸਕਦੇ ਹੋ ਉਹਨੂੰ। ਇੱਦਾਂ ਆਪਣੀ ਵੀਡੀਓ ਨੂੰ ਦੇਖ ਕੇ ਕਿਸੇ ਵੀ ਦਰਖਤ ਨੂੰ ਆਪਣਾ ਤੋਂ ਇਹਨੂੰ ਅਰਜਨ ਨੂੰ ਪਛਾਣ ਸਕਦੇ ਹੋ ਤੁਸੀਂ ਆਪਣੇ ਨੂੰ। ਇੱਦਾਂ ਦਾ ਨਵੀਂ ਜਿਹੀ ਵਾਲੀ ਠੰਡੀ ਜਿਹੀ ਆਪਣੀ ਇਹਦੀ ਹੁੰਦੀ ਆ ਤਣਾ ਇਹਦਾ, ਤੇ ਅਰਜਨ ਦੀ ਛਿੱਲ ਵਰਤ ਸਕਦੇ ਹੋ ਕੁਦਰਤੀ ਰੂਪ ਵਿੱਚ ਵੀ ਆਪਣੇ ਕੈਸਟਰੋਲ ਵਗੈਰਾ ਨੂੰ ਕੰਟਰੋਲ ਕਰਨ ਲਈ। ਤੇ ਦਿਲ ਦੀਆਂ ਬਿਮਾਰੀਆਂ ਜਦੋਂ ਹਾਰਟ ਬਲੋਕੇਜ ਨੂੰ ਵੀ ਖੋਲ੍ਹਦਾ ਹੈ ਇਹਦਾ ਅਰਜਨ ਛਾਲ ਦਾ ਛਿੱਲਾ ਕੁਦਰਤੀ ਰੂਪ ਵਿੱਚ ਵਰਤਿਆ ਕਰੋ ਵੀਰੋ। ਕਦੋਂ ਮਿਲੇ ਤਾਂ ਜ਼ਰੂਰ ਇਹ ਤੋੜ ਕੇ ਲੈ ਜਾਇਆ ਕਰੋ ਘਰੇ, ਪਾਊਡਰ ਬਣਾ ਕੇ ਰੱਖ ਲਓ ਤੇ ਚਾਹ ਦੇ ਰੂਪ ਵਿੱਚ ਪਾ ਕੇ ਪੀ ਲਿਆ ਕਰੋ। ਗੁਣਾਂ ਨਾਲ ਭਰਪੂਰ ਹੈ ਅਰਜਨ, ਤੇ ਛਾਂ ਵੀ ਇਹਦੀ ਵਧੀਆ ਠੰਡੀ ਠਾਰ ਹੁੰਦੀ ਹੈ। ਤੇ ਅਰਜਨ ਦੇ ਪੱਤਿਆਂ ਤੋਂ ਤੁਸੀਂ ਇਹਨਾਂ ਨੂੰ ਵੀਡੀਓ ਤੋਂ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ ਦਰਖਤ ਤਕਰੀਬਨ ਸਾਰੇ ਨੂੰ ਵੀਰਾਂ ਨੂੰ ਪਤਾ ਹੀ ਹੁੰਦਾ ਅਰਜਨ ਦਾ ਦਰਖਤ ਤੇ ਜਾਣਕਾਰੀ ਜਾਣ ਕਿਹੋ ਜਿਹਾ ਹੁੰਦਾ। ਇੱਦਾਂ ਤੁਹਾਨੂੰ ਆਪਾਂ ਦਿਖਾਤਾ ਵੀਡੀਓ ਦੇ ਵਿੱਚ, ਇਹਦੀ ਪਛਾਣ ਕਰ ਲਿਓ ਤੁਸੀਂ ਵੀਡੀਓ ਨੂੰ ਦੇਖ ਕੇ। ਕਿਤੇ ਤੁਹਾਡੇ ਆਸੇ ਪਾਸੇ ਨੇੜੇ ਤੇੜੇ ਖੜਾ ਤਾਂ ਜ਼ਰੂਰ ਇਹਦਾ ਲਾਭ ਲਿਓ। ਤੇ ਕੁਦਰਤੀ ਰੂਪ ਵਿੱਚ ਬਾਜ਼ਾਰ ਵਾਲੀ ਚੀਜ਼ ਕਿਹੜੀ ਆਪਣੀ ਅਰਜਨ ਛਾਲ ਲਿਆਉਣਾ, ਤੇ ਆਪਾਂ ਕੁਦਰਤੀ ਰੂਪ ਵਿੱਚ ਇਹਦੀ ਇਹ ਛਿੱਲ ਨੂੰ ਵਰਤ ਕੇ ਤਾਂ ਬਹੁਤ ਫਾਇਦੇਮੰਦ ਹੋਊਗਾ। ਆਪਾਂ ਇਹ ਤੱਤ ਕੱਢੇ ਵੇ ਆ ਵਰਤ ਤਜਰਬਾ ਕਰਕੇ ਤੇ ਫੇਰ ਹੀ ਇਹ ਵੀਡੀਓ ਪਾਈ ਆ। ਤੇ ਆਪਾਂ ਨੂੰ ਪਤਾ ਲੱਗਿਆ ਸੀਗਾ, ਆਪਾਂ ਵੀਡੀਓ ਬਣਾ ਕੇ ਪਾਈ ਸੀ ਪਹਿਲਾਂ ਰੀਲ, ਵੀਰਾਂ ਨੂੰ ਪੁੱਛਿਆ ਸੀਗਾ ਸਾਰਿਆਂ ਨੂੰ, ਕਹਿੰਦੇ ਅਰਜਨ ਹੀ ਆ ਪੱਕਾ ਸ਼ੋਰ ਆ, ਅਰਜਨ ਦਰਖਤ ਆ। ਤੇ ਉਦੋਂ ਬਾਅਦ ਆਪਾਂ ਇਹਦੀ ਵਰਤੋਂ ਕੀਤੀ ਚੰਗੀ ਤਰ੍ਹਾਂ, ਵੈਦ ਤੋਂ ਆਪਣੇ ਹੈਗੇ ਗਿੱਦੜਬਾਹੇ ਦੇ ਇੱਕ ਦੋ, ਉਹਨਾਂ ਤੋਂ ਕਨਫਰਮ ਕੀਤਾ, ਕਹਿੰਦੇ ਹਾਂ ਅਰਜਨ ਦਾ ਦਰਖਤ ਹੀ ਹੈ। ਆਏ ਸੀ ਵੀਰ ਇੱਥੇ ਦੇਖਣ, ਕਹਿੰਦੇ ਅਰਜਨ ਦੀ ਛਿੱਲ ਤੁਸੀਂ ਵਰਤ ਸਕਦੇ ਹੋ ਇਹਦੀ, ਤੇ ਆਪਣੇ ਕੁਦਰਤੀ ਰੂਪ ਵਿੱਚ ਉਹ ਚਾਹ ਦੇ ਵਿੱਚ ਪਾ ਕੇ ਆਪਾਂ ਇਹਨੂੰ ਵਰਤ ਸਕਦੇ ਆ। ਜਿੱਦਾਂ ਆਪਣੀ ਬਾਜ਼ਾਰ ਦੇ ਵਿੱਚ ਆਉਂਦੀ ਆ, ਉਹ ਮਿਲਾਵਟ ਵਾਲੀ ਜਾਂ ਹੋਰ ਵੀ ਹੋ ਸਕਦੀ ਹੈ ਵਿੱਚ, ਸ਼ੋਰ ਨਹੀਂ ਹੁੰਦਾ ਵੀ ਪੱਕਾ ਵੀ ਸਹੀ ਹੋਊਗੀ। ਤੇ ਕੁਦਰਤੀ ਰੂਪ ਵਿੱਚ ਜੇਕਰ ਆਪਾਂ ਇਹਨੂੰ ਵਰਤਾਂਗੇ ਤਾਂ ਬਹੁਤ ਵਧੀਆ ਰਹੂਗਾ।
ਤੇ ਕੋਸ਼ਿਸ਼ ਕਰੋ ਵੀ ਯਾਰ ਨਰਸਰੀਆਂ ਦੇ ਵਿੱਚ ਅਰਜਨ ਦੇ ਦਰਖਤ ਲੈ ਕੇ ਘਰੇ ਇੱਕ ਇੱਕ ਦੋ ਦੋ ਲਾਉਣ ਦੀ, ਕਿਉਂਕਿ ਹੁਣ ਵਾਲਾ ਟਾਈਮ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਹਾਰਟ ਦੇ ਮਰੀਜ਼ ਆਪਣੇ ਦਿਨ ਬ ਦਿਨ ਬਹੁਤ ਜ਼ਿਆਦਾ ਵੱਧ ਰਹੇ ਆ ਤੇ ਪਤਾ ਨਹੀਂ ਲੱਗਦਾ ਵੀ ਰਾਤ ਨੂੰ ਰੋਟੀ ਖਾ ਕੇ ਪਿਆ ਹੁੰਦਾ, ਤੜਕੇ ਨੂੰ ਕਈ ਵਾਰੀ ਫੂਕ ਨਿਕਲੀ ਪਈ ਹੁੰਦੀ ਆ ਵੀ ਅਟੈਕ ਹੋ ਗਿਆ, ਐਂ ਕਹਿੰਦੇ ਹੁੰਦੇ ਆ। ਤੇ ਜ਼ਰੂਰੀ ਹੈ ਇਹ ਚੀਜ਼ਾਂ। ਤੇ ਇੱਕ ਆਪਣਾ ਬਾਹਰਲਾ ਖਾਣ ਪੀਣ ਆਪਣਾ ਬੰਦ ਕਰਨਾ ਪਊਗਾ, ਜਿਹੜਾ ਆਪਾਂ ਫਾਸਟ ਫੂਡ ਤਲੀਆਂ ਚੀਜ਼ਾਂ ਅੱਜ ਦੇ ਟਾਈਮ ਬਹੁਤ ਜ਼ਿਆਦਾ ਖਾਣ ਲੱਗ ਗਏ, ਉਹਦਾ ਨਤੀਜਾ ਇਹ ਹੁੰਦਾ ਵੀ ਆ ਅੱਜ ਕੱਲ੍ਹ ਅਣਾਈਆਂ ਮੌਤਾਂ, ਆਪਣੇ ਨੌਜਵਾਨ ਵੀ ਮਰ ਰਹੇ ਆ। ਵੱਡਿਆਂ 'ਚ ਚਲੋ ਉਮਰ ਦੇ ਹਿਸਾਬ ਨਾਲ ਜਾਣਾ ਹੀ ਹੁੰਦਾ, ਤੇ ਨੌਜਵਾਨਾਂ ਦੀਆਂ ਮੌਤਾਂ ਕਿਉਂ ਹੋ ਰਹੀਆਂ, ਕੀ ਕਾਰਨ? ਆਪਣਾ ਖਾਣ ਪੀਣ ਹੀ ਆ ਜਿਹੜਾ ਹੁਣ ਅੱਜ ਕੱਲ੍ਹ ਬਜ਼ਾਰੂ ਖਾਣ ਪੀਣ 'ਤੇ ਜ਼ਿਆਦਾ ਨਿਰਭਰ ਕਰਨ ਲੱਗ ਗਏ ਅੱਜ ਦੀ ਪੀੜ੍ਹੀ, ਜਿਸ ਕਾਰਨ ਦਾ ਨਤੀਜਾ ਇਹ ਭੁਗਤਣਾ ਪੈਂਦਾ ਆਪਾਂ ਨੂੰ। ਤੇ ਅਰਜਨ ਦੀ ਛਿੱਲ ਵਰਤਿਆ ਕਰੋ ਜ਼ਰੂਰ। ਅੱਜ ਦਾ ਵਲੌਗ ਆਪਾਂ ਅਰਜਨ ਦਰਖਤ 'ਤੇ ਬਣਾਇਆ, ਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ ਤਾਂ ਜੋ ਵੀਰ ਆਪਾਂ ਨੂੰ ਹੋਰਾਂ ਨੂੰ ਪਤਾ ਲੱਗ ਸਕੇ, ਕਿਉਂਕਿ ਅਰਜਨ ਦੀ ਛਿੱਲ ਬਲੋਕੇਜ ਵਗੈਰਾ ਖੋਲ੍ਹਦੀ ਹੈ, ਹਾਰਟ ਬਲੋਕੇਜ ਖੋਲ੍ਹਦੀ ਹੈ, ਖੂਨ ਨੂੰ ਪਤਲਾ ਕਰਦਾ, ਟਰਾਈ ਕੋਲੈਸਟਰੋਲ ਕਿੱਦਾਂ ਦੀ ਵੀ ਆਪਣੇ ਬੈਡ ਕੋਲੈਸਟਰੋਲ ਜਿੰਨੇ ਵੀ ਹੁੰਦੇ ਆ ਉਹਨਾਂ ਨੂੰ ਸੈੱਟ ਕਰ ਦਿੰਦਾ ਅਰਜਨ ਦਾ ਦਰਖਤ ਦੀ ਛਿੱਲ। ਇਹਨੂੰ ਜ਼ਰੂਰ ਵਰਤੋ ਕੁਦਰਤੀ ਰੂਪ ਵਿੱਚ।